ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 14 ਸਤੰਬਰ ਪੰਜਾਬ ਦੇ ਮੌਸਮ ਦੀ ਕਿ ਅੱਜ 14 ਸਤੰਬਰ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, 12 13 ਦੇ ਵਿੱਚ ਪੰਜਾਬ ਦਾ ਮੌਸਮ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਵਾਲਾ ਸੀ। ਕਿਸੇ ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਮੀਂਹ ਦੀਆਂ ਕਾਰਵਾਈਆਂ ਜਾਂ ਬੱਦਲਵਾਈ ਵੀਰੋ, ਟੁੱਟਵੇਂ ਭਾਗਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਸੋ ਅੱਜ ਵੀਰੋ 14 ਸਤੰਬਰ ਨੂੰ ਜੇ ਆਪਾਂ ਕਰੀਏ, ਸਿਸਟਮ ਦਾ ਜੋ ਪ੍ਰਭਾਵ ਹੈ ਵੀਰੋ ਉਹ ਘਟਿਆ ਤੇ ਬਿਲਕੁਲ ਨਾ ਮਾਤਰੀ ਵੀਰੋ। ਅੱਜ ਪੰਜਾਬ ਦਾ ਤਕਰੀਬਨ ਆਪਾਂ ਨੂੰ 90% ਖੇਤਰਾਂ ਦੇ ਵਿੱਚ ਵੀਰੋ ਮੌਸਮ ਸਾਫ਼ ਧੁੱਪ ਵਾਲਾ ਹੀ ਦੇਖਣ ਨੂੰ ਮਿਲੇਗਾ। ਵੀਰੋ, ਦਿਨ ਦੇ ਟੈਂਪਰੇਚਰ ਤਕਰੀਬਨ ਅੱਜ 32-33 ਡਿਗਰੀ ਦੇ ਆਸ-ਪਾਸ ਰਹਿਣਗੇ, ਪਰ ਆਉਂਦੇ ਦਿਨਾਂ ਦੇ ਵਿੱਚ ਵੀਰੋ ਜੋ ਗਰਮੀ ਦਾ ਪ੍ਰਭਾਵ ਹੈ ਉਹ ਵਧੇਗਾ, ਟੈਂਪਰੇਚਰ ਆਪਾਂ ਨੂੰ 3 ਤੋਂ 4 ਡਿਗਰੀ ਵਧਣਗੇ। ਅੱਗੇ ਵੀਰੋ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਹੋਰ ਚੱਕਰਪੱਤੀ ਸਿਸਟਮ ਉੱਠਿਆ, ਜਿਸ ਦਾ ਪ੍ਰਭਾਵ ਆਪਾਂ ਨੂੰ ਪੰਜਾਬ ਦੇ ਉੱਪਰ ਕੀ ਪਵੇਗਾ, ਉਹਦੀ ਵੀ ਆਪਾਂ ਥੋੜ੍ਹੀ ਮੋਟੀ ਗੱਲਬਾਤ ਕਰਦੇ ਹਾਂ। ਵੀਰੋ, ਉਸ ਚੱਕਰਵਰਤੀ ਜੋ ਸਿਸਟਮ ਬਣਿਆ, ਉਹਦਾ ਰੂਟ ਵੀਰੋ ਇਹੋ ਹੀ ਹੈ ਕਿ ਉਹ MP UP ਤੋਂ ਹੁੰਦਾ ਹੋਇਆ ਰਾਜਸਥਾਨ ਤੱਕ ਵੀਰੋ ਉਹਦਾ ਪ੍ਰਭਾਵ ਜੋ ਜ਼ਿਆਦਾ ਦੇਖਣ ਨੂੰ ਮਿਲੇਗਾ। ਇਹ ਤਕਰੀਬਨ 16-17 ਨਵੰਬਰ ਦੇ ਆਸ-ਪਾਸ ਵੀਰੋ ਬੰਗਾਲ ਦੀ ਖਾੜੀ ਤੋਂ ਸਿਸਟਮ ਅੱਗੇ ਆਪਣਾ ਰੂਟ ਜੋ ਹੈ ਉਸ 'ਤੇ ਚੱਲੇਗਾ ਤੇ ਵੀਰੋ ਰਾਜਸਥਾਨ ਦੇ ਤੱਕ ਤਕਰੀਬਨ ਇਹ 18-19 ਸਤੰਬਰ ਦੇ ਆਸ-ਪਾਸ ਪਹੁੰਚ ਜਾਵੇਗਾ, ਜਿਹਦਾ ਪੰਜਾਬ ਦੇ ਉੱਪਰ ਆਪਾਂ ਨੂੰ ਪ੍ਰਭਾਵ ਵੀਰੋ ਹਵਾਵਾਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇਜ਼ ਪੂਰਬ ਦੱਖਣ ਦਿਸ਼ਾ ਤੋਂ ਹਵਾਵਾਂ ਪੰਜਾਬ ਦੇ ਵਿੱਚ ਚੱਲ ਸਕਦੀਆਂ ਨੇ ਤੇ ਵੀਰੋ ਛੋਟੇ ਮੋਟੇ 19 ਜਾਂ 20 ਸਤੰਬਰ ਦੇ ਵਿੱਚ ਬਰਸਾਤ ਦੇ ਆਸਾਰ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਵੀਰੋ ਅੱਜ ਦੇ ਦਿਨ ਤਕਰੀਬਨ ਮੌਸਮ ਪੰਜਾਬ ਦਾ ਸਾਫ਼ ਹੀ ਰਹੇਗਾ। ਹਲਕੀ ਫੁਲਕੀ ਛੋਟੀ ਮੋਟੀ ਬੱਦਲਵਾਈ ਵੀਰੋ ਦੁਪਹਿਰ ਦੇ ਸਮੇਂ ਤੋਂ ਬਾਅਦ ਜੋ ਅਚਾਨਕ ਬਣਦੀ ਹੈ, ਨਿੱਕੇ ਮੋਟੇ ਇੱਕਾ ਦੁੱਕਾ ਥਾਵਾਂ ਤੇ ਛੋਟੇ ਮੋਟੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਜੋ ਬਿਨਾਂ ਕਿਸੇ ਅਪਡੇਟ ਦੇ ਵੀਰੋ ਅਚਾਨਕ ਬਣਦੇ ਨੇ। ਬਾਕੀ ਹੋਰ ਮੌਸਮ ਦੇ ਵਿੱਚ ਵੀਰੋ ਕੋਈ ਵੱਡਾ ਫੇਰ ਬਦਲ, ਵੱਡੀ ਤਬਦੀਲੀ ਨਹੀਂ ਹੋਵੇਗੀ। ਹਵਾਵਾਂ ਵੀਰੋ ਤਕਰੀਬਨ ਅੱਜ ਆਪਾਂ ਨੂੰ ਦੱਖਣ ਦਿਸ਼ਾ ਤੋਂ ਹਵਾਵਾਂ ਵੀਰੋ ਚੱਲਦੀਆਂ ਦੇਖਣ ਨੂੰ ਮਿਲਣਗੀਆਂ ਤੇ ਥੋੜ੍ਹਾ ਮੋਟਾ ਵੀਰੋ ਆਪਾਂ ਨੂੰ ਕਿਸੇ ਖੇਤਰਾਂ ਦੇ ਵਿੱਚ ਪਾਛੇ ਵੀ ਹਵਾਵਾਂ ਦਾ ਰੁੱਖ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਵੀਰੋ ਇੱਕ ਦੋ ਦਿਨ ਹਵਾਵਾਂ ਦੇ ਵਿੱਚ ਫੇਰ ਬਦਲ ਹੁੰਦਾ ਰਹੇਗਾ। ਫਿਰ ਉਸ ਤੋਂ ਬਾਅਦ 18, 19, 20 ਦੇ ਵਿੱਚ ਫਿਰ ਤਕਰੀਬਨ ਪੂਰਬ ਦੱਖਣ ਦਿਸ਼ਾ ਤੋਂ ਤੇਜ਼ ਹਵਾਵਾਂ ਪੰਜਾਬ ਦੇ ਵਿੱਚ ਚੱਲਣਗੀਆਂ। ਸਿਸਟਮ ਦੇ ਪ੍ਰਭਾਵ ਦੇ ਕਾਰਨ ਵੀ ਚੱਕਰਵਾਤੀ ਸਿਸਟਮ ਹੈ, ਉਸ ਦਿਨ ਆਪਣਾ ਪੰਜਾਬ ਦਾ ਮੌਸਮ ਇੰਨਾ ਕੁ ਪ੍ਰਭਾਵਿਤ ਹੋਵੇ, ਕੁਝ ਖੇਤਰਾਂ ਦੇ ਵਿੱਚ ਵੀਰੋ ਛੋਟੇ ਮੋਟੇ ਬਰਸਾਤ ਦੇ ਅਸਰ ਬਣਨਗੇ। ਬਾਕੀ ਉਹ ਸਹੀ ਜਾਣਕਾਰੀ ਸਟੀਕ ਵੀਰੋ ਆਪਾਂ ਆਉਂਦੇ ਦਿਨਾਂ ਦੇ ਵਿੱਚ ਡੇਲੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ, ਸਹੀ ਤੋਂ ਸਹੀ ਜਾਣਕਾਰੀ। ਸੋ ਵੀਰੋ ਮੌਸਮ ਦੀ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।